ਮੈਂ ਜ਼ਿਲ੍ਹਾ ਸਿਹਤ ਅਫ਼ਸਰ ਬਠਿੰਡਾ ਡਾਕਟਰ ਊਸ਼ਾ ਗੋਇਲ। ਅ, ਅੱਜ ਸਾਰਿਆਂ ਨੂੰ ਪਤਾ ਹੋਣਾ ਹੈ, ਸਾਈ ਨਗਰ ਵਿੱਚ ਰਾਤ ਨੂੰ ਕੱਸੀ ਦਾ ਬੰਨ੍ਹ ਟੁੱਟਿਆ ਹੈ ਤੇ ਉਹਦੇ ਕਰਕੇ ਉੱਥੇ ਚਾਰ ਪੰਜ ਫੁੱਟ ਪਾਣੀ ਭਰਿਆ ਹੋਇਆ ਹੈ। ਡੀਸੀ ਸਾਹਿਬ ਦੀ ਰਹਿਨੁਮਾਈ 'ਚ ਟੀਮਾਂ ਰਾਤ ਦੀਆਂ ਲੱਗੀਆਂ ਹੋਈਆਂ ਨੇ ਤੇ ਥੋੜ੍ਹੀ ਦੇਰ 'ਚ ਉੱਥੇ ਹੁਣ ਪਾਣੀ ਘਟਣਾ ਸ਼ੁਰੂ ਹੋ ਜਾਏਗਾ। ਅ, ਇਸ ਤੋਂ ਬਾਅਦ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਸਿਹਤ ਦੀ ਅ, ਸੰਭਾਲ ਕਰਨੀ, ਵੀ ਉੱਥੇ ਕੋਈ ਇਹੀ ਜਿਹੀ ਬਿਮਾਰੀ ਜਾਂ ਮਹਾਮਾਰੀ ਨਾ ਫੈਲੇ। ਸਭ ਤੋਂ ਜ਼ਰੂਰੀ ਅ, ਤੁਸੀਂ ਪਾਣੀ ਜਿਹੜਾ ਹੈ ਉਬਾਲ ਕੇ ਠੰਡਾ ਕਰਕੇ ਪੀਓ। ਸਾਡੀਆਂ ਟੀਮਾਂ, ਜਿਹਦੇ ਵਿੱਚ ਐਂਬੂਲੈਂਸ ਦੋ, ਡਾਕਟਰ, ਫਾਰਮਾਸਿਸਟ, ਸਟਾਫ ਨਰਸਾਂ ਤੇ ਸਭ ਤੋਂ ਜ਼ਰੂਰੀ ਸਾਡੇ ਵਰਕਰ, ਆਸ਼ਾ ਵਰਕਰ, ਏਐਨਐਮ ਉੱਥੇ ਸਰਵੇ ਕਰ ਰਹੇ ਨੇ। ਉੱਥੇ ਸਪਰੇਅ ਕਰਨਗੇ, ਫੋਗਿੰਗ ਕਰਨਗੇ ਤਾਂ ਕਿ ਉੱਥੇ ਕੋਈ ਮੱਛਰ ਨਾ ਪਨਪੇ ਤੇ ਹੋਰ ਛੋਟੇ-ਮੋਟੇ ਕੀੜੇ ਮਕੌੜੇ ਨਾ ਪਨਪਣ, ਜਿਹਦੇ ਕਰਕੇ ਕੋਈ ਬਿਮਾਰੀ ਫੈਲ ਜੇ। ਜੇ ਕਿਸੇ ਨੂੰ ਕੋਈ ਸੱਟ ਵੱਜਦੀ ਹੈ, ਕੋਈ ਜ਼ਖਮ ਹੁੰਦਾ ਹੈ, ਸਾਡੇ ਕੋਲ ਫਸਟ ਏਡ 'ਚ ਪੱਟੀਆਂ ਦਾ ਸਾਰਾ ਸਮਾਨ ਐਮਰਜੈਂਸੀ ਵਿੱਚ ਹੈ। ਇਸ ਤੋਂ ਵੱਧ ਜ਼ਰੂਰੀ ਇਹ ਹੈ ਕਿ ਜੇ ਕਿਸੇ ਨੂੰ ਹੁਣ ਕੋਈ ਵੀ ਅ, ਕੋਈ ਸੱਪ ਕੱਟ ਜੇ ਜਾਂ ਕੋਈ ਜਾਨਵਰ ਕੱਟ ਜੇ ਤੇ ਉਹ ਪਲੀਜ਼ ਮੇਰੀ ਬੇਨਤੀ ਹੈ ਕਿ ਸਾਡੀ ਐਂਬੂਲੈਂਸ ਉੱਥੇ ਖੜ੍ਹੀ ਹੈ ਚਾਰ ਨੰਬਰ ਗਲੀ ਵਿੱਚ, ਉੱਥੇ ਜ਼ਰੂਰ ਭੇਜ ਦੇਣ ਜਾਂ ਇੱਕ ਸੌ ਅੱਠ 'ਤੇ ਫੋਨ ਕਰ ਦੇਣ ਵੀ ਅਸੀਂ ਸਾਈ ਨਗਰ ਚੋਂ ਬੋ- ਬੋਲ ਰਹੇ ਹਾਂ। ਉਹ ਤੁਹਾਨੂੰ ਨਾਲ ਦੀ ਨਾਲ ਐਮਰਜੈਂਸੀ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਬਠਿੰਡਾ ਵਿਖੇ ਲੈ ਆਉਣਗੇ, ਕਿਉਂਕਿ ਜਿਹੜਾ ਅ, ਜਦੋਂ ਪਾਣੀ ਨੀਚੇ ਜਾਂਦਾ ਹੈ ਤੇ ਉੱਥੇ ਸੱਪ ਤੇ ਹੋਰ ਕੀੜੇ ਮਕੌੜੇ, ਬਿੱਛੂ ਬਹੁਤ ਮਿਲਦੇ ਨੇ। ਉਹ ਜਿਹੜੇ ਨੇ ਅ, ਉਹਦਾ ਜਿਹੜਾ ਇਲਾਜ ਹੈ ਸਾਡੇ ਸਰਕਾਰੀ ਹਸਪਤਾਲ 'ਚ ਫ੍ਰੀ ਹੁੰਦਾ ਹੈ। ਧਿਆਨ ਰੱਖਿਓ, ਕੋਈ ਅਣਸੁਖਾਵੀਂ ਘਟਨਾ ਸਿਹਤ ਦੇ ਪੱਖੋਂ ਜੇ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਇੱਕ ਅ, ਫੋਨ ਕਰ ਦਿਓ ਜਾਂ ਇੱਕ ਸੌ ਅੱਠ 'ਤੇ ਫੋਨ ਕਰ ਦਿਓ। ਸਾਡੀਆਂ ਟੀਮਾਂ ਉੱਥੇ ਹੁਣ ਅਸੀਂ ਲਗਾਤੀਆਂ। ਕਾਰਪੋਰੇਸ਼ਨ ਵਾਲ ਮਿਊਨਸੀਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਮੈਡਮ ਨੂੰ ਵੀ ਮੈਂ ਕਹਿ ਤਾ, ਉਹਨਾਂ ਦੀਆਂ ਵੀ ਟੀਮਾਂ ਫੋਗਿੰਗ ਕਰਨਗੀਆਂ ਕਿਉਂਕਿ ਉਹਨਾਂ ਕੋਲ ਵੱਡੀ ਮਸ਼ੀਨ ਹੁੰਦੀ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਉੱਥੇ ਮੱਛਰ ਹੀ ਨਾ ਪੈਦਾ ਹੋਏ। ਸਾਡੀ ਅ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਕਿ ਉੱਥੇ ਕੋਈ ਡਿਕ- ਡੇਂਗੀ, ਚਿਕਨਗੁਨੀਆ, ਮਲੇਰੀਆ ਆਉਣ ਵਾਲੇ ਸਮੇਂ ਵਿੱਚ ਨਾ ਫੈਲੇ। ਬਹੁਤ ਬਹੁਤ ਧੰਨਵਾਦ।